ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਫਿਰੋਜ਼ਪੁਰ ਹਲਕੇ ਤੋਂ ਖੜਾ ਵਾ। ਇਹਨਾਂ ਦਾ ਵੀ ਚੋਣ ਨਿਸ਼ਾਨ ਮਾਈਕ ਆ ਤੇ ਮੈਂ ਸੰਗਤਾਂ ਨੂੰ ਵੱਧ ਚੜ੍ਹ ਕੇ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿਓ, ਕਿਉਂਕਿ ਇਹਨਾਂ ਨੇ ਮੋਰਚੇ ਤੇ ਵੀ ਸ਼ੁਰੂ ਤੋਂ ਹੀ ਜੋ ਵੀ ਪੰਜਾਂ ਤਖਤਾਂ ਤੇ ਅਰਦਾਸ ਬੇਨਤੀ ਕੀਤੀ, ਉਦੋਂ ਵੀ ਸਾਡਾ ਬਹੁਤ ਸਾਥ ਦਿੱਤਾ ਤੇ ਮੋਰਚੇ 'ਚ ਵੀ ਇਹਨਾਂ ਨੇ ਬਹੁਤ ਸਾਥ ਦਿੱਤਾ। ਆਪਾਂ ਨੂੰ ਚੰਗੇ ਇਨਸਾਨ ਚੁਣਨ ਦੀ ਲੋੜ ਆ ਤੇ ਸਾਰੇ ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦਿਓ, ਵੱਧ ਚੜ੍ਹ ਕੇ ਮਾਈਕ ਨੂੰ ਵੋਟਾਂ ਪਾ ਕੇ ਤੇ ਵੱਡੀ ਲੀਡ 'ਚ ਇਹਨਾਂ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਤੇ ਹਰੇਕ ਵਰਗ ਵਰਗ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਭਾਈ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਤੁਹਾਡਾ ਚੋਣ ਨਿਸ਼ਾਨ ਕੀ ਮਿਲਿਆ ਤੁਹਾਨੂੰ?
ਮਾਈਕ ਜੀ।
ਮਾਈਕ। ਇਹ ਹੁਣ ਬੋਲਣਾ ਆ ਜੀ, ਤੁਹਾਡੀ ਆਵਾਜ਼ ਲੋਕ ਸਭਾ 'ਚ ਜਾਣੀ ਹੈ ਤੇ ਇੱਕ ਜੂਨ ਨੂੰ ਮਾਈਕ ਵਾਲਾ ਬਟਨ ਦਬਾ ਦਿਓ, ਇੱਥੇ ਦੇ ਦਲਾਲ ਸਿਆਸੀ ਹਰਾ ਦਿਓ ਤੇ ਜਿਹੜੇ ਪੰਜਾਬ ਦੇ ਵਾਰਸ ਨੇ ਇਹਨਾਂ ਨੂੰ ਜਿਤਾ ਦਿਓ। ਇਹਨਾਂ ਦੀ ਜਿੱਤ ਪੰਜਾਬ ਤੇ ਪੰਥ ਦੀ ਜਿੱਤ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।